ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲੇ ਆਏ ਹਾਂ ਦੋਸਤੋ, ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਅੱਜ ਪਸ਼ੂ ਦੋਸਤੋ ਟੋਟਲ 5 ਨਗ ਸੀਗੇ, ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ। ਦੋ ਕੁ ਪਸ਼ੂ ਸੇਲ ਹੋ ਚੁੱਕੇ ਆ ਤੇ ਤਿੰਨ ਮੱਝਾਂ ਆਪਾਂ ਤੁਹਾਨੂੰ ਦਿਖਾ ਦਾਂਗੇ। ਇੱਕ ਵੱਛੀ ਦਿਖਾਵਾਂਗੇ ਦੋਸਤੋ, ਬਹੁਤ ਸੋਹਣੀ ਵੱਛੀ ਆ ਤੇ ਮੂੰਹੋਂ ਦੰਦੋਂ ਵੀ ਆਪਾਂ ਪੁੱਛ ਲਾਂਗੇ ਵੀਰ ਝੰਡਾ ਸਿੰਘ ਤੋਂ। ਬਿਲਕੁਲ ਦੰਦਾਂ ਦੇ ਵਿੱਚ ਆ, ਨਵੀਂ ਵੱਛੀ ਆ, ਪਹਿਲਾ ਸੂਆ ਸੂਣਾ। ਅੱਜ ਕਵਰੇਜ ਦੋਸਤੋ ਆਪਾਂ 4 ਫਰਵਰੀ ਨੂੰ ਇਹ ਵੀਡੀਓ ਬਣਾ ਰਹੇ ਆ। ਕੱਲ ਦੋਸਤੋ 5 ਫਰਵਰੀ ਨੂੰ ਮਾਰਨਿੰਗ ਸਵੇਰ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਐਨੀਮਲ ਪਸ਼ੂ ਜਿਹੜਾ ਵੀ ਕਿਸੇ ਵੀਰ ਖਰੀਦਦਾਰ ਦੇ ਪਸੰਦ ਆਊਗਾ, ਘਰੇ ਆਣ ਕੇ ਤਸੱਲੀ ਆ, ਨਰਕ ਪਰਖਾ ਉਹ ਤੁਸੀਂ ਕਰ ਲਿਓ। ਜੇਕਰ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚੌਂ ਥਣਾਂ ਦੀ ਤਿੱਪ ਕੇ ਆਪਣੀ ਤਸੱਲੀ ਕਰ ਲੇ। ਸੂਏ ਸੂਏ ਨਗਦੀ ਆਪਾਂ ਹਰ ਵਾਰ ਕਹਿੰਦੇ ਆ, ਦੋ ਡੰਗ ਆਪਣੀ ਚੋ ਕੇ ਤਸੱਲੀ ਜ਼ਰੂਰ ਕਰਿਆ ਕਰੋ। ਜੇਕਰ ਕਿਸੇ ਵੀਰ ਦੇ ਕੋਈ ਮਨ ਨੂੰ ਲੱਗਦਾ ਜੱਚਦਾ ਪਸ਼ੂ ਆ ਤੇ ਫੇਰ ਮੇਰਾ ਵੀਰ ਤੁਸੀਂ ਖਰੀਦਿਆ ਕਰੋ, ਨਹੀਂ ਤਾਂ ਕੋਈ ਜੱਕੋ ਤੱਕੋ ਨਹੀਂ ਹੁੰਦੀ ਕਿ ਦੋਸਤੋ ਕੋਈ ਵੀਰ ਇੱਥੇ ਆਉਂਦਾ ਤੇ ਮਨ ਨੂੰ ਨਹੀਂ ਲੱਗਦਾ, ਕੋਈ ਝਿਜਕ ਨਹੀਂ ਕਿ ਬੇਝਿਜਕ ਦੋਸਤੋ ਤੁਸੀਂ ਹੋਰ ਪਸ਼ੂ ਵੀ ਖੜੇ ਹੁੰਦੇ ਆ, ਉਹਨਾਂ ਦੇ ਵਿੱਚੋਂ ਡਿਸਾਈਡ ਕਰ ਸਕਦੇ ਜੇ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਵੀਰ ਜੀ, ਠੀਕ ਠਾਕ। ਤੁਸੀਂ ਸੁਣਾਓ ਹੋਰ? ਕਾਇਮ ਸਿਹਤਾਂ?
ਬਹੁਤ ਵਧੀਆ ਵੀਰ ਝੰਡਾ ਸਿੰਘ, ਬਹੁਤ ਵਧੀਆ।
ਵਧੀਆ, ਠੀਕ ਠਾਕ। ਸਾਰੇ ਮੇਰੇ ਵੀਰ ਭਰਾਵਾਂ ਨੂੰ ਜਿਹੜੇ ਜੋ ਵੀ ਰਾਜ ਸੰਧੂ ਚੈਨਲ ਨਾਲ ਪਿਆਰ ਕਰਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ,
ਹੋਰ ਨਿੱਕੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਝੰਡੇ ਵੀਰ, ਅੱਜ ਪਸ਼ੂ ਤੇ ਆਪਣੇ ਕੋਲ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਪੰਜ ਕੁ ਮੱਝਾਂ ਝੋਟੀਆਂ ਸੀ, ਜਿਨ੍ਹਾਂ ਦੇ ਵਿੱਚੋਂ ਦੋ ਮੈਨੂੰ ਲੱਗਦਾ ਵੀ ਹੁਣ ਆਉਣ ਤੋਂ ਪਹਿਲਾਂ ਵਿਕ ਚੁੱਕੀਆਂ
ਹਾਂਜੀ ਹਾਂਜੀ ਹਾਂ ਹਾਂਜੀ, ਤੁਸੀਂ ਸੰਧੂ ਸਾਹਿਬ ਆਪਾਂ ਰੱਖਿਆ ਸੀ 12-1 ਵਜੇ ਦਾ ਟਾਈਮ, ਤੇ ਇਹ ਚਲੋ ਇਹ ਆ ਵੀ ਦੋ ਝੋਟੀਆਂ ਚੰਗੀਆਂ ਸੀ, ਦੋਵੇਂ ਸੇਲ ਹੋਈਆਂ ਵਾ, ਵੀ ਇੱਕ ਝੋਟੀ ਵੱਡੀ ਉਹ ਵੀ ਚਲੋ ਮੰਨ ਲਓ ਹੁਣੇ ਦੋਵੇਂ ਚੋ ਕੇ ਤੇ ਵੀਰ ਵੀ ਪਾਸ ਕਰ ਗਏ ਆ ਤੇ ਚੋਈਆਂ ਚਵਾਈਆਂ ਵਾ, ਤੇ ਦੂਜਾ ਉਦੋਂ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਸੱਦਿਆ, ਚਲੋ ਮੁੜ ਕੇ ਹੋ ਗਿਆ।
ਆ। ਠੀਕ ਹੈ ਜੀ। ਅੱਛਾ ਜੀ। ਆਹ
ਹੁਣ ਚਲੋ ਚਾਰ ਹੈਗੇ ਆ, ਚੌਂ ਦੀ ਆਪਾਂ ਡਿਟੇਲ ਵਧੀਆ ਦੇ ਦਿੰਨੇ ਆ। ਤੇ ਖੋਲ ਦੇ ਝੋਟੀ ਉਹਨੂੰ, ਲੱਦ ਦੇ।
ਠੀਕ ਹੈ ਵੀਰ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਤੋਂ ਦੋਸਤੋ ਦੋ ਝੋਟੀਆਂ ਜਿਹੜੀਆਂ ਸੇਲ ਹੋ ਚੁੱਕੀਆਂ ਨੇ।
ਹਾਂਜੀ।
ਇਹ ਗੱਭਣਾਂ ਹੀ ਸੀ ਦੋਵੇਂ?
ਨਹੀਂ ਵੀਰ ਜੀ, ਇਹ ਸੂਈਆਂ ਵਾ ਦੋਵੇਂ, ਦੋਵੇਂ ਸੂਈਆਂ ਸੀ ਇਹ ਵੀ।
ਦੋਵੇਂ ਸੂਈਆਂ।
ਹਾਂਜੀ ਸੂਈਆਂ।
ਬਾਕੀ ਭੈਣ ਭਰਾ ਕੋਈ ਇੱਥੇ ਆਣ ਕੇ ਤਸੱਲੀ ਕਰ ਲਈ ਸੀ ਆਪਦੀ।
ਹਾਂਜੀ ਹਾਂਜੀ, ਕਈ ਚਲੋ ਹਾਂਜੀ ਹਾਂਜੀ ਤਸੱਲੀ ਕਰਕੇ ਜੀ ਚੋ ਕੇ ਵੀਰ ਭਰਾ ਨੇ ਮੰਨ ਲਓ ਆਹ ਤੇ ਝੋਟੀ ਚਲੋ ਉਹਨਾਂ ਨੇ ਧਾਰਾਂ ਮਾਰ ਕੇ ਤੇ ਮੰਨ ਲਓ ਅੱਧੀ ਕੁ ਚੋਈ ਤੇ ਅੱਧੀ ਕੁ ਮੰਨ ਲਓ ਉਹਨਾਂ ਨੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ।
ਲਓ ਵੀ ਬੱਚੇ ਦੋ ਮਗਰ ਹੀ ਸੀ,
ਹਾਂਜੀ ਹਾਂਜੀ ਹਾਂਜੀ, ਦੋਵੇਂ ਦੇ ਮਗਰ ਕੱਟੀ ਸੰਧੂ ਸਾਹਿਬ, ਬਹੁਤ ਵਧੀਆ ਕੱਟੀ।
ਦੋ ਮਗਰ ਕੱਟੀਆਂ।
ਨਹੀਂ, ਦੂਜੇ ਦੇ ਮਗਰ ਕੱਟਾ ਸੀ, ਇੱਕ ਝੋਟੀ ਪਹਿਲਣ ਹੋਰ।
ਅੱਛਾ, ਉਹ ਪਹਿਲਣ ਸੀ, ਇਹ ਦੂਜੇ ਸੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਪਹਿਲਣ ਹੀ ਆ ਉਤਰਾ।
ਠੀਕ ਆ।
ਹਾਂਜੀ ਹਾਂਜੀ, ਚਲੋ ਇਹ ਥੋੜੀ ਜਿਹੀ ਕੱਦ ਕਾਠ ਵਾਲੀ ਝੋਟੀ ਚੰਗੀ ਸਾਂਭੀ ਸੰਭਾਈ ਆਈ।
ਲਓ ਦੋਸਤੋ, ਠੀਕ ਆ ਜੀ, ਠੀਕ ਆ।
ਤੇ
ਲਓ ਵੀ ਪਹਿਲੇ ਸੂਏ ਦੋਸਤੋ ਇਹ ਝੋਟੀਆਂ ਸੀ, ਸੂਈਆਂ ਸੀ ਤਾਜ਼ੀਆਂ, ਇਹ ਸੇਲ ਹੋ ਚੁੱਕੀਆਂ ਨੇ ਤੇ ਫਿਲਹਾਲ ਹੁਣ ਜਾ ਰਹੀਆਂ ਨੇ ਅਗਲੇ ਘਰ।
ਹਾਂਜੀ ਹਾਂ ਹਾਂਜੀ ਹਾਂਜੀ
ਇਹ ਤੁਹਾਨੂੰ ਦਿਖਾ ਦਿੰਦੇ ਆ ਵਿੱਚ ਪਸ਼ੂ ਸੀਗੇ ਅੱਜ ਦੋਸਤੋ, ਥੋੜਾ ਜਿਹਾ ਆਪਾਂ ਵਕਫਾ ਪੈ ਗਿਆ ਵਿੱਚ, ਕੋਈ ਦੋ ਤਿੰਨ 4 ਘੰਟੇ ਦਾ, 2 ਵਜੇ ਵੀਡੀਓ ਕਵਰੇਜ ਕਰਨੀ ਸੀ, ਇਸ ਕਰਕੇ ਪਸ਼ੂ ਜਿਹੜਾ ਕੋਈ ਕਸਟਮਰ ਆਏ ਸੀ ਉਹਨਾਂ ਖਰੀਦ ਲਏ ਆ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਜਿਹੜੀ ਇਹ ਵੀ ਝੋਟੀ ਚਲੋ ਵਿਕ ਚੁੱਕੀ ਆ।
ਹਾਂਜੀ, ਇਹ ਵੀ ਵਿਕ ਚੁੱਕੀ ਆ ਵੀਰ ਜੀ। ਹਾਂਜੀ ਹਾਂਜੀ, ਝੋਲੀ ਇਹ ਵੀਰ ਜੀ, ਇਹ ਨਾ ਹੁਣੇ ਮੰਨ ਲਓ ਤੇ ਦੋ ਡੰਗਰ ਹੁਣੇ ਆਏ, ਦੋ ਮਹੀਆਂ, ਇੱਕ ਉਹ ਪਰਾਂ ਵਾ, ਮੈਂ ਉਹ ਸੂਈ ਸਵਾਈ ਤੇ ਇਹ ਝੋਟੀ ਗੱਭਣ।
ਠੀਕ, ਅੱਗੇ ਆਪਣੇ ਕੋਲ ਜਿਹੜੀ ਆ ਬੱਲੇ ਮੱਥੇ ਆ ਇਹ ਵਿੱਚ ਆ। ਅੱਛਾ, ਇਹ ਗੱਭਣ ਆ ਜੀ।
ਹਾਂਜੀ ਹਾਂਜੀ, ਇਹ ਤਿਆਰੀ 'ਚ ਹੀ ਆ ਬਸ ਦੇ ਜੂ ਸੰਧੂ ਸਾਹਿਬ, ਇਹ 12-14 ਦਿਨ ਲੈ ਜੇ, ਹੋ ਸਕਦਾ 15 ਲੈ ਜੇ।
ਹਾਂ, ਲਓ ਦੋਸਤੋ, ਗ੍ਰੇਡਡ ਦੇ ਵਿੱਚ ਆ ਝੋਟੀ, ਬਹੁਤ ਸੋਹਣੇ।
ਝੋਟੀ ਬਹੁਤ ਵਧੀਆ ਉਸ ਤਰ੍ਹਾਂ ਪਹਿਲਾਂ ਨਾ ਕੱਟੀ। ਹਾਂਜੀ ਹਾਂਜੀ
ਅੱਗੇ ਕੋਈ ਵੀਰ ਸੀਮਨ niliravi ਦੇ ਟੀਕੇ ਵੀ ਤੁਸੀਂ ਭਰਵਾ ਸਕਦੇ ਜੇ, niliravi ਦੇ ਬੱਚੇ ਲੈ ਸਕਦਾ ਕੋਈ ਵੀਰ, ਅੱਗੇ ਕੰਮ ਕਰ ਸਕਦਾ niliravi, ਕਿਉਂਕਿ ਗ੍ਰੇਡਡ ਮੱਝਾਂ ਦੇ ਵਿੱਚੋਂ ਵੀ ਚੰਗੇ ਪਸ਼ੂ ਆਪਾਂ ਜਿਹੜੇ niliravi ਦੇ ਲੈ ਸਕਦੇ ਆ।
ਹਾਂਜੀ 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 ਹਾਂਜੀ।
ਤੇ ਝੰਡੇ ਵੀਰ, ਸੂਆ ਦੂਜਾ ਹੈ ਕਿ ਪਹਿਲਾ?
ਇਹ ਵੀਰ ਜੀ ਪਹਿਲਾ ਸੂਆ ਵਾ।
ਪਹਿਲਣੀ ਆ।
ਹਾਂਜੀ ਹਾਂਜੀ, ਪਹਿਲਣਾ। ਇਹ ਆ ਵੀ ਮੰਨ ਲਓ ਇਹ ਹੋ ਸਕਦਾ ਵੀ ਚਲੋ ਉਹਨੇ ਮੂੰਹ ਨਹੀਂ ਫੜਾਇਆ, ਜਿਹੜੇ ਹਿਸਾਬ ਨਾਲ ਕੱਟੀ ਉਹਨਾਂ ਸਾਂਭੀ ਸੰਭਾਈ ਆ ਨਾ, ਮੰਨ ਲਓ ਵੀ ਇਹ ਦੂਜਾ ਆਪਣਾ ਸੰਧੂ ਸਾਹਿਬ ਦੰਦਾਂ 'ਚ ਹੀ ਹੋ ਸਕਦੀ, ਮੂੰਹੋਂ ਛਿੱਗੀ ਹੋਊਗੀ ਇਹ।
ਹੂੰ ਹੂੰ ਅੱਛਾ ਜੀ, ਲਵੀ ਹੈ ਨਾ।
ਹਾਂਜੀ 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 ਹਾਂਜੀ, ਲਵੀ ਕੱਟੀ, ਬਿੱਲੀ ਬੋਲੀ ਵੇਖੋ, ਉਸ ਤਰ੍ਹਾਂ niliravi ਦੇ ਬੱਚੇ ਬਹੁਤ ਵਧੀਆ ਪਾ ਸਕਦੀ ਕਰਮਾਂ ਵਾਲੀ।
ਲਓ ਦੋਸਤੋ, ਨੀਲੀ ਦੇ ਵਿੱਚ ਆਪਾਂ ਤਾਂ ਨਹੀਂ ਕਿਹਾ ਕਿਉਂਕਿ ਅੱਗੇ ਨੀਲੀ ਦੇ ਬੁੱਲ ਤੋਂ ਜਾਂ ਮੋਹਰਾ ਦੇ ਵਿੱਚੋਂ ਵੀ ਆਈ ਹੋ ਸਕਦੀ, ਹੋ ਸਕਦਾ ਨੀਲੀ ਦੇ ਵਿੱਚੋਂ ਵੀ ਆਈ ਹੋਵੇ ਕਰਮਾਂ ਵਾਲੀ, ਜਿਹੜੀ ਆਪਾਂ ਮਦਰ ਦੀ ਗੱਲ ਕਰ ਲਈਏ।
ਹਾਂਜੀ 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 ਹਾਂਜੀ
ਬਾਕੀ ਨੀਲੀ ਦੇ ਇਸ ਤੋਂ ਅਗਾਂਹ ਜੇਕਰ ਆਪਾਂ ਗੱਲ ਕਰ ਲਈਏ, ਬੱਚੇ ਆਪਾਂ ਚੰਗੇ ਲੈ ਸਕਦੇ ਹਾਂ।
ਹਾਂਜੀ
ਤੇ ਗ੍ਰੇਡਡ ਵਿੱਚ ਵੀ ਕੋਈ ਵੀਰ ਮੰਨ ਸਕਦਾ। ਬਾਕੀ ਮਗਰਲੇ ਪੈਰ ਵੀ ਧੋਤੇ ਆ।
ਹਾਂਜੀ
ਪਹਿਲਾ ਸੂਆ ਝੋਟੀ ਨੇ ਸੂਣਾ, ਸੋਹਣੀ ਕੱਦ ਕਾਠੀ ਆ, ਵਜਨ ਵਜਨ ਵੀ ਚੰਗਾ, ਨਵੀਂ ਝੋਟੀ ਆ। ਬਹੁਤ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ ਵੀ ਪਹਿਲਣ ਦੂਜਣ ਝੋਟੀਆਂ ਖਰੀਦਿਆ ਕਰੀਏ ਜਾਂ ਖਰੀਦੀਆਂ ਜਾਣ।
ਹਾਂਜੀ।
ਤੇ ਬਾਕੀ ਇੱਕ ਵਾਰੀ ਫੇਸ ਕੁਆਲਿਟੀ ਨਿੱਕੇ ਨੂੰ ਕਹਿੰਦੇ ਫਿਰ ਦਿਖਾ ਦੇ।
ਬਣੂ ਬਣੂ ਸੰਧੂ ਸਾਹਿਬ ਬਹੁਤ ਵਧੀਆ। ਦਿਖਾ ਦੇ ਪੁੱਤ ਇਹਨੂੰ, ਇਹਨੂੰ ਵਿਖਾ ਦੇ ਬੱਲ।
ਆ ਲੈ, ਲਓ ਵੀ, ਠੀਕ ਆ।
ਹਾਂ ਹਾਂ, ਚਲੋ।
ਸਿੰਗੀ ਸੁੰਗੀ ਬਹੁਤ ਸੋਹਣੀ ਆ।
ਹਾਂਜੀ ਹਾਂ, ਸ਼ਾਹੀ ਸ਼ੂਈ ਵੀ ਬਹੁਤ ਵਧੀਆ ਝੋਟੀ ਨੂੰ ਲੱਗੀ ਆ ਸੰਧੂ ਸਾਹਿਬ।
ਆ ਲਓ, ਆ ਲਓ ਵੀ,
ਹਾਂਜੀ ਤੇ ਹਾਂਜੀ, ਵਿਖਾ ਦਿਓ।
ਲਓ ਜੀ, ਠੀਕ ਆ, ਸੋਹਣੀ ਆ। ਬਾਕੀ ਥਣਾ ਥੁਣਾ ਦੀ ਵੰਡ ਵੇਖੋ। ਆ ਲਓ, ਆ ਲਓ ਜੀ, ਠੀਕ ਆ।
ਤਿੱਪਣ ਤੁੱਪਣ ਸੰਧੂ ਸਾਹਿਬ ਬਹੁਤ ਵਧੀਆ ਕਰਮਾਂ ਵਾਲੀ। ਹਾਂਜੀ, ਐ ਮੋਟੀ ਮੋਟੀ ਧਾਰ ਸੰਧੂ ਸਾਹਿਬ ਆਉਂਦੀ, ਬਾਕੀ ਲੈ ਜੂਗੇ ਇੰਨੇ ਕੁ ਵੀਰ ਜੀ।
ਅੱਛਾ ਝੰਡੇ ਵੀਰ, ਦਿਨ ਦਿਨ ਲੈ ਜੂ 10 ਕਜੇ।
ਹਾਂਜੀ ਹਾਂਜੀ, ਉਸ ਤਰ੍ਹਾਂ ਆਈ ਆ ਥੱਲਿਓਂ ਕਰਮਾਂ ਵਾਲੀ, ਇੰਨੇ ਲੈ ਜੇ 10 ਲੈ ਜੇ 12 ਲੈ ਜੇ, ਝੋਟੀ ਬਣੂ ਬੜੀ ਸੰਧੂ ਸਾਹਿਬ ਥੱਲਿਓਂ ਖੁੱਲੂ ਆ।
ਠੀਕ ਹੈ, ਠੀਕ ਹੈ ਜੀ।
ਵੇਖੋ ਮੰਨ ਲਓ ਮਗਰ ਲੜ ਲੂੜ ਬੜੇ ਵਧੀਆ ਕਰਮਾਂ ਵਾਲੀ ਦੇ ਇੱਥੋਂ ਤੱਕ ਆ। ਆਹ ਵੇਖੋ ਸੂ ਤੱਕ ਹੀ ਆ ਹਿਸਾਬ ਨਾਲ।
ਹੂੰ ਹੂੰ
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਝੋਟੀ ਚੰਗੀ ਆ, ਕੀ ਮੰਗ ਕਰਦੇ, ਕਿੱਥੋਂ ਕੁ ਤੱਕ ਦੇ ਦੇਣ ਦਾ ਇਰਾਦਾ?
ਹਾਂਜੀ ਹਾਂਜੀ। ਵੀਰ ਜੀ ਮੰਗਣਾ ਆਪਾਂ ਨਾ ਜ਼ਿਆਦੇ ਨਾ ਹੀ ਮੰਗਿਆ ਮੰਗਦੇ ਆਪਾਂ, ਤੁਹਾਨੂੰ ਪਤਾ ਉਹਨੇ ਕੋ ਨਾ ਆਪਾਂ ਨੇ ਹੁੰਨੇ ਵੀ ਜਿੰਨੇ ਕੁ ਦੀ ਦੇ ਦੇਣੀ ਆ ਨਾ।
ਬਿਲਕੁਲ,
ਹਾਂਜੀ ਹਾਂਜੀ। ਤੇ ਬਾਕੀ ਸੰਧੂ ਸਾਹਿਬ ਮੁੱਲ ਤੇ ਝੋਟੀ ਦਾ 80 ਵੀ ਕਰ ਲਈਏ, ਭਾਵੇਂ 85 ਵੀ ਕਰ ਲਈਏ, ਬਾਕੀ ਜਿਹੜੀ ਹਾਂ ਨਾ ਦੇਣ ਵਾਲੀ ਸੰਧੂ ਸਾਹਿਬ 74,000 ਦੀ ਝੋਟੀ ਦੇ ਦਈਏ।
ਹਾਂ, 74 ਦੀ।
ਹਾਂਜੀ ਹਾਂਜੀ।
ਇਹ ਬਿਲਕੁਲ ਆਪਾਂ ਇਹ ਜਾਇਜ਼ ਕਸਣਾ ਕੁਸਣਾ ਕੱਢ ਕੇ ਭੈਣ ਭਰਾ ਸੱਜਣਾਂ ਨੂੰ ਮਹਿੰਗਾ ਨਾ ਲੱਗੇ ਮਾਲ।
ਨਹੀਂ ਲੱਗਦਾ ਸੰਧੂ ਸਾਹਿਬ, ਨਹੀਂ ਲੱਗਦਾ ਝੋਟੀ।
ਹਾਂ
ਇਹ ਮੰਨ ਲਓ ਇਹ ਗੱਲ ਹੈਗੀ, ਚਲੋ ਸੂਈ ਸਵਾਈ ਝੋਟੀ ਭਾਵੇਂ ਕੱਟੀ ਜਿਹਦੇ ਹਿਸਾਬ ਨਾਲ ਵਾ ਨਾ, ਭਾਵੇਂ 80 ਦੀ ਵੇਚ ਲਈਏ, ਬਾਕੀ ਮਾਨ ਤਾਨ ਕਰ ਦਾਂਗੇ ਸੰਧੂ ਸਾਹਿਬ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ
ਲਓ ਵੀ ਭਰਾਵੋ, ਝੋਟੀ ਕਿੰਨੇ ਦੀ ਹੁਣ ਹੁੰਦੀ ਹੈ ਲਾਸਟ ਵੀਰ?
ਹਾਂਜੀ ਵੀਰ ਜੀ, ਆਪਾਂ ਚਲੋ ਮੁੱਲ ਨਹੀਂ ਕੀਤਾ, ਆਪਾਂ 74,000 ਦੀ। ਝੋਟੀ ਉਤਨਾ ਵੱਡੀ ਜੇ, ਵੇਖੋ ਸਾਂਭੀ ਸੂੰਭੀ ਵੀ ਚੰਗੀ ਆ, ਵੇਖੋ ਕੱਦ ਕਾਠ ਵੀ ਝੋਟੀ ਤੋਂ ਸੋਹਣਾ ਲੱਗਾ ਵਾ, ਵੀ ਜਾਣ ਕੇ ਨਹੀਂ ਆ ਵੀ ਛੋਟਿਆਂ 'ਚ ਨਹੀਂ ਆਉਂਦੀ।
ਹਾਂ, ਲਓ ਦੋਸਤੋ 74, ਹਾਂ
ਤੇ ਬਾਕੀ ਇਹ ਆ ਵੀ ਚਲੋ ਅਜੇ ਥੱਲਿਓਂ ਤੁਹਾਨੂੰ ਪਤਾ ਝੋਟੀ ਨੇ ਫੱਬਣਾ ਫੁੱਬਣਾ ਸੰਧੂ ਸਾਹਿਬ 8-7 ਦਿਨਾਂ 'ਚ।
ਬਿਲਕੁਲ ਬਿਲਕੁਲ, 74,000 ਦੀ ਹੋ ਜਾਊਗੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਦੋਸਤੋ ਅਗਲੇ ਬੰਨੇ ਚੱਲਦੇ ਹਾਂ ਆਪਾਂ। ਤੇ ਵੀਰ ਝੰਡੇ ਜਿਹੜੀ ਇਹ ਮੱਝ ਆ ਗਈ ਹੈ, ਸੂਈ ਆ?
ਹਾਂਜੀ। ਇਹ ਵੀਰ ਜੀ ਸੂਈ ਆ ਮੈਂ, ਇਹ ਨੀਲੀ ਆ, ਨੀਲੀ ਚ ਆਉਂਦੀ ਆ ਜੀ, ਖੁਰਖਾਰ ਚਾਰੇ ਧੋਤੇ ਆ ਤੇ ਮੱਥਾ ਵੀ ਮੰਨ ਲਓ ਇਹ ਗੱਲ ਹੈਗੀ ਆ ਚਿੱਟਾ ਵਾ ਇਹ ਸਾਨੂੰ।
ਅੱਛਾ ਜੀ। ਆਹ ਮੱਥਾ ਬੱਲਾ ਆ, ਮਾ ਪੂਛ ਵੀ ਉੱਪਰ ਤੱਕ ਵਾਈਟ ਆ।
ਹਾਂਜੀ ਹਾਂਜੀ, ਬੱਲਾ ਵਾ ਜੀ, ਆ ਵੇਖੋ। ਹਾਂਜੀ ਹਾਂਜੀ, ਪੂਛ ਵੀ ਵਾਈਟ ਆ।
ਲਓ ਦੋਸਤੋ ਨੀਲੀ ਦੀ ਇਹ ਕੋਈ ਵੀਰ ਮੱਝ ਮੰਨ ਕੇ ਖਰੀਦ ਸਕਦਾ।
ਹਾਂਜੀ।
ਤੇ ਇਹ ਸੂਈ ਆਪਣੇ ਕੋਲ ਹੀ ਆ?
ਹਾਂ, ਨਹੀਂ ਜੀ ਵੀਰ ਜੀ, ਇਹਦਾ ਨਾ ਬੱਚਾ ਮਰਿਆ ਵਾ, ਆਈ ਆਪਣੇ ਪ੍ਰੇਮ ਵਾਲੇ ਥਾਂ ਆ।
ਹਾਂ,
ਇਹਨੂੰ ਮੰਨ ਲਓ ਵੀ ਅੱਜ ਸੂਈ ਨੂੰ 1 ਮਹੀਨਾ 5-7 ਦਿਨ ਹੋ ਗਏ ਆ।
ਇੱਕ ਮਹੀਨੇ 5-7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ। ਤੇ ਦੁੱਧ ਸੰਧੂ ਸਾਹਿਬ ਇਹਦੇ ਥੱਲੋਂ ਜਦੋਂ ਜਿਹੜਾ ਵਾ ਨਾ ਮੰਨ ਲਓ ਮਿਲਦੀ ਤੇ ਹੀ ਇਹ ਮੰਨ ਲਓ ਪਹਾੜੇ ਤੇ ਹੀ, ਹੁਣ ਇੱਕ ਟਾਈਮ ਟੀਕਾ ਲਵਾਉਂਦੀ ਜੇ ਇਸ ਵੇਲੇ ਤੇ ਸਵੇਰ ਪਹਾੜੇ ਤੇ ਮਿਲਦੀ ਜੇ।
ਲਓ ਦੋਸਤੋ, ਹਾਂ ਹਾਂਜੀ ਹਾਂਜੀ, ਅੱਛਾ ਜੀ।
ਹਾਂਜੀ ਹਾਂਜੀ
ਲਓ ਦੋਸਤੋ ਫੇਸ ਕੁਆਲਿਟੀ ਵੇਖੋ, ਬੱਲਾ ਮੱਥਾ, ਅੱਖ ਬਿੱਲੀ ਮਣਕਣੀ ਆ, ਚਾਰੇ ਪੈਰ ਤੋਂ ਉੱਤੇ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ।
ਸੂਈ ਮਹੀਨੇ ਕਦੀ ਲੱਗ ਸਮ। ਦੁੱਧ ਹੁਣ ਕਿੰਨਾ ਕੁ ਥੱਲੇ?
ਹੁਣ ਇਹਦੇ ਥੱਲੇ ਦੁੱਧ 6 ਕਿਲੋ ਸੰਧੂ ਸਾਹਿਬ ਹੋਊਗਾ। ਉਹਨਾਂ ਨੇ ਆਪਾਂ ਨੂੰ ਕਿਹਾ ਵੀ ਦੂਜੇ ਸੂਏ ਆ ਸਾਡੀ ਝੋਟੀ, ਬਾਕੀ ਕੋਈ ਵੀਰ ਮੰਨ ਲੇ।
ਦੁੱਧ 6 ਕਿਲੋ। ਹਾਂਜੀ ਹਾਂਜੀ,
ਤੇ ਬਾਕੀ ਇੱਕ ਸੰਧੂ ਸਾਹਿਬ ਆਪਾਂ ਵਿਖਾਉਣਾ ਚਵਾਪ ਸਮਾਂ ਚ ਕੋਈ ਗੱਲ ਨਹੀਂ ਜੇ, ਇੱਧਰਲੇ ਬੰਨੇ ਨਾ ਮੁੜ ਕੇ ਕਈ ਵੀਰ ਵਿਖਾ ਆਪਣੇ ਵੀਡੀਓ ਤੇ ਮੰਗਾ ਲੈਂਦੇ ਆ, ਠੀਕ ਹੈ ਨਾ ਗੱਲ।
ਹਾਂ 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 ਹਾਂ
ਤੇ ਮਾੜਾ ਚਲੋ ਇੱਧਰੋਂ ਨਾ ਮਾੜਾ ਜਿਹਾ ਤੁਸੀਂ ਮਾਰ ਦਿਓ, ਵੀਰ ਆਹ ਸਵਾਲ ਕਰਨਗੇ ਵੀ ਕੀ ਆ ਗਿਲਟੀ ਜੀ ਵੈਸੇ ਹੀ ਆਏ।
ਹਾਂ ਹਾਂ ਹਾਂ।
ਆਹ ਵਿਖਾ ਦਿਓ, ਆਹ ਵੇਖੋ, ਕੋਈ ਇਹ ਕੋਈ ਗੱਲ ਨਹੀਂ, ਮੈਂ ਡਾਕਟਰ ਨੂੰ ਵੀ ਵਿਖਾਇਆ ਸੀ ਵੈਸੇ, ਆਪ ਵੀ ਆਪਾਂ ਕੀਤੀ ਆ।
ਲਓ ਪੇਟ ਵਾਲੇ ਪਾਸੇ ਆ।
ਹਾਂਜੀ ਹਾਂਜੀ
ਲਓ ਦੋਸਤੋ ਆ ਪੇਟ ਵਾਲੇ ਪਾਸੇ ਆ ਤੁਸੀਂ ਦੇਖ ਰਹੇ ਜੇ, ਇਹ ਮਾੜਾ ਜਿਹਾ ਜਿਵੇਂ ਉੱਚਾ ਜਿਵੇਂ ਗਿਲਟੀ ਜੀ, ਇਹ ਵੀਰ ਕੋਈ ਮੱਝਾਂ ਦੇ ਵਿੱਚ ਕਈਆਂ ਦੇ ਆ ਜਾਂਦੀ ਆ।
ਹਾਂਜੀ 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 ਹਾਂਜੀ, ਕੋਈ ਉਹੋ ਜਿਹੀ ਨਹੀਂ ਕੋਈ ਗੱਲ ਵੀ ਮੰਨ ਲਓ ਕਿਸੇ ਵੇਲੇ ਕੋਈ ਦੁੱਖ ਦੀ ਚਾਹੇ ਕੋਈ ਵਗਣ ਵਾਲੀ, ਉਹ ਨਹੀਂ ਕੋਈ ਗੱਲ ਹੈਗੀ।
ਹਾਂ, ਪੱਕੀ ਐਸੇ ਤਰ੍ਹਾਂ ਹੀ ਹੋਊਗੀ।
ਹਾਂਜੀ ਪੱਕੀ ਆ। ਹਾਂਜੀ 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 ਹਾਂਜੀ
ਠੀਕ ਹੈ ਜੀ। ਸੋ ਇਹ ਦੋਸਤੋ ਜਰੂਰ ਤੁਸੀਂ ਨੋਟ ਕਰ ਲਿਓ, ਮੱਝ ਚੰਗੀ ਆ, ਮਹੀਨੇ ਕੁ ਦੀ ਸੂਈ ਆ, ਬਿਨਾਂ ਬੱਚੇ ਤੋਂ ਆ।
ਹਾਂਜੀ।
ਤੇ ਝੰਡੇ ਵੀਰ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਵੀਰ ਜੀ 7 ਕਿਲੋ ਦੁੱਧ ਗਰੰਟੀ ਵਾਲਾ ਜਿਹਦੇ ਥੱਲੇ।
7 ਕਿਲੋ।
ਹਾਂਜੀ 7 ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਮੰਨ ਲਓ ਵੀ ਇਸ ਟਾਈਮ ਪਹਾੜੇ ਤੇ ਮਿਲਦੀ ਜੇ, ਤੇ ਸਵੇਰੇ ਮੰਨ ਲਓ ਵੀ ਜਿਹੜੀ ਦੂਜਾ ਸੌਰੀ ਇਸ ਟਾਈਮ ਮੰਨ ਲਓ ਇਹ ਆ ਵੀ ਟੀਕੇ ਤੇ, ਤੇ ਸਵੇਰੇ ਜਿਹੜੀ ਪਹਾੜੇ ਤੇ।
ਹਾਂਜੀ, ਇੱਕ ਟਾਈਮ ਟੀਕਾ ਲੈਂਦੀ ਆ।
ਹਾਂਜੀ ਹਾਂਜੀ, ਇੱਕ ਟਾਈਮ ਟੀਕਾ ਲੈਂਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਚਵਾ ਪਸਮਾ ਸੰਧੂ ਸਾਹਿਬ ਬਹੁਤ ਵਧੀਆ ਕਰਮ ਵਾਲੀ, ਚਵਾ ਚ ਬਹੁਤ ਲੱਗਾ ਜੀ।
ਲਓ ਵੀ ਭਰਾਵੋ ਇੱਕ ਟਾਈਮ ਟੀਕਾ, ਇੱਕ ਟਾਈਮ ਟੀਕਾ ਲੈਂਦੀ ਆ ਤੇ 7 ਕਿਲੋ ਦੁੱਧ।
ਹਾਂਜੀ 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 ਹਾਂਜੀ। ਬਾਕੀ ਨਾਰਮਲ ਘਰੋਂ ਆਈ, ਸੇਵਾ ਸੁਵਾ ਐਡੀ ਕੋਈ ਨਹੀਂ ਸੀ। ਬਾਕੀ ਆਪਣੇ ਕੋਲ ਮੈਂ ਦੁੱਧ ਸੰਧੂ ਸਾਹਿਬ 8-9 ਕਿਲੋ ਵੈਸੇ ਚਲੋ ਸੇਵਾ ਵਾਲੇ ਥਾਂ ਚੱਲ ਜੇ ਤੇ ਕਰੂਗੀ।
ਹਾਂ ਹਾਂਜੀ।
ਬਾਕੀ ਕੋਈ ਵੀਰ ਤੀਜਾ ਲਾ ਲੇ, ਉਹਨਾਂ ਨੇ ਕਿਹਾ ਵੀ ਆਪਣੇ ਸਾਡੀ ਝੋਟੀ ਘਰ ਦੀ ਦੂਜੇ ਸੂਏ ਆ। ਹਾਂਜੀ ਹਾਂਜੀ।
ਆ ਨਹੀਂ, ਸੂਬਿਆਂ ਦੇ ਵਿੱਚ ਚਲੋ ਹੈਗੀ ਆ, ਬਾਕੀ
ਆਪਾਂ ਨੇ ਸਮਝ ਲਾ ਲੇ ਵੀਰ ਜੀ ਆਪਣੀ ਕੋਈ ਕਿ ਨਹੀਂ।
ਬਸ ਬਾਕੀ ਚੋਣ ਚਾਣ ਦੇ ਵਿੱਚ ਕੋਈ
ਹਾਂਜੀ ਹਾਂਜੀ ਵੀਰ ਜੀ, ਕੋਈ ਮੈਂ ਨਾ ਉਹ ਨਹੀਂ ਕੋਈ ਗੱਲ, ਜੇ ਹੁਣ ਆਪਾਂ ਆਹ ਜਿਹੜੀਆਂ ਨਾ ਕੱਲੀ ਕੱਲੀ ਚੀਜ਼ ਵੀਰ ਜੀ ਦੱਸੀ ਦੀ ਆ, ਆਹ ਵੇਖ ਲਓ, ਨਹੀਂ ਤੇ ਕਈ ਵੇਲੇ ਅਗਲੇ ਨੇ ਮੁੜ ਕੇ ਇੱਥੇ ਆਣ ਕੇ ਕੋਈ ਭੈਣ ਭਰਾ ਚਾਹੇ ਕੋਈ ਮੰਗਾ ਲੇ ਤੇ ਮੁੜ ਕੇ ਕੋਈ ਇਸ਼ੂ ਬਣਾਵੇ ਵੀਰ ਜੀ ਉਹਦੇ ਆਪਾਂ ਨਹੀਂ, ਠੀਕ ਨੀ।
ਆ ਬਿਲਕੁਲ। ਲਓ ਦੋਸਤੋ ਜਿਹੜੀ ਚੀਜ਼ ਦੱਸਣਯੋਗ ਆ ਵਿੱਚ ਉਹ ਦੱਸ ਦਿੱਤੀ ਆ, ਸਿੰਗਲ ਹੱਡੀ ਦੀ, ਪਤਲੇ ਪਿੰਡੇ ਦੀ ਆ।
ਹਾਂਜੀ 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 ਹਾਂਜੀ
ਤੇ ਝੰਡੇ ਵੀਰ ਚਲੋ 7 ਕਿਲੋ ਦੁੱਧ ਆ, ਉਸ ਹਿਸਾਬ ਨਾਲ ਆਪਾਂ ਕਿੰਨੇ ਕੁ ਦੀ ਦੇ ਦੇਣੀ ਆ?
ਹਾਂਜੀ। ਵੀਰ ਜੀ ਮੁੱਲ ਤੇ ਭਾਵੇਂ ਮੰਨ ਲਓ ਮੱਝ ਦਾ ਆਪਾਂ 55 ਕਰ ਲਈਏ, 60 ਕਰ ਲਈਏ, ਤੇ ਹਾਂ ਨਾ ਵੀਰ ਜੀ 43,000 ਦੀ ਦੇ ਦਈਏ ਮੱਝ।
ਹਾਂਜੀ, 43,000 ਦੀ।
ਹਾਂਜੀ, 43,000 ਦੀ ਦੇ ਦਈਏ।
ਠੀਕ ਹੈ ਜੀ,
ਹਾਂਜੀ, ਬਾਕੀ ਇਹ ਵੀ ਮੂੰਹ ਖੋਰ ਬਿਲਕੁਲ ਕਰਮਾਂ ਵਾਲੀ ਦਾ ਨਿੱਗਰ ਜੇ।
ਠੀਕ ਹੈ ਜੀ,
ਹਾਂਜੀ ਹਾਂਜੀ, ਚਵਾ ਪਸਮਾਨ ਪੂਰਾ ਪੋਲਾ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਚੋਣ ਪਸਮਾ ਚੰਗਾ ਤੇ 43,000 ਦੀ ਤੁਹਾਨੂੰ ਇਹ ਜਿਹੜੀ, ਠੀਕ ਆ, 43,000 ਦੀ ਇਹ ਮੱਝ ਮਿਲ ਜੂਗੀ।
ਹਾਂਜੀ। ਚਾਰੇ ਖੁਰ ਵੀ ਧੋਤੇ ਸੰਧੂ ਸਾਹਿਬ, ਦੂਜੇ ਥੋੜੇ ਮੰਨ ਲਓ ਮਗਰ। ਹਾਂਜੀ ਹਾਂਜੀ ਹਾਂਜੀ।
ਤੇ ਚਾਰੇ ਖੋਰ ਧੋਤੇ ਆ, ਨਹੀਂ ਦੋ ਅਗਲਿਆਂ ਤੇ ਜਵਾਬ ਆ, ਚਾਰੇ ਧੋਤੇ ਆ, ਮਗਰਲੇ ਪੈਰ ਵੀ ਗਿੱਠ ਗਿੱਠ ਧੋਤੇ ਆ।
ਉਹ ਪਰਲਾ ਵੀ, ਪਰਲੇ ਚ ਵੀ ਹੈਗਾ ਜੀ। ਹਾਂਜੀ ਹਾਂਜੀ, ਜਵਾਬ। ਹਾਂਜੀ ਹਾਂਜੀ ਹਾਂਜੀ। ਹਾਂ, ਅੱਖ ਵੀ ਬਿੱਲੀ ਜੇ ਮੰਨ ਲਓ ਸਾਰੀ ਕੋ।
ਤੇ ਅੱਖ ਵੀ ਬਿੱਲੀ ਬੋਲੀ ਅੱਖ ਆ ਦੋਸਤੋ, ਮੱਥਾ ਬੱਲਾ।
ਹਾਂਜੀ, ਦੋਵੇਂ ਹੀ। ਹਾਂਜੀ ਹਾਂਜੀ ਤੇ
ਸੋ ਬਾਕੀ ਬਰੀਕ ਬਰੀਕ ਨਿਸ਼ਾਨੀਆਂ ਸਾਰੀਆਂ ਹੈਗੀਆਂ ਨੇ।
ਹਾਂਜੀ
ਤੇ ਦੁੱਧ 7 ਕਿਲੋ 43,000 ਦੇ ਵਿੱਚ।
ਹਾਂਜੀ, 7 ਕਿਲੋ ਜਿਹੜਾ ਹੈਗਾ ਸੰਧੂ ਸਾਹਿਬ ਉਹ ਆ, 7 ਤੋਂ ਨਹੀਂ ਮੰਨ ਲਓ 6 ਨਾ ਹੋਊਗਾ।
ਆ
ਬਾਕੀ ਚਲੋ ਕਿਸੇ ਵੇਲੇ ਦੂਰ ਨੇੜੇ ਜਾਵੇ ਕੋਈ ਕਿਲੋ ਖੰਡ ਦਾ ਕੋਈ ਫਰਕ ਪਾ ਜੇ, ਉਹ ਆਪਾਂ ਚਲੋ ਕਹਿ ਨਹੀਂ ਸਕਦੇ।
ਬਿਲਕੁਲ ਜੀ।
ਹਾਂਜੀ, ਬਾਕੀ ਚਲੋ ਜੇ ਕਿਸੇ ਨੇ ਮੰਨਣਾ ਭਾਵੇਂ 6 ਵੀ ਕੋਈ ਪੱਕਾ ਮੰਨ ਲੇ, ਕੋਈ ਗੱਲ ਨਹੀਂ ਜੀ।
ਅੱਛਾ, ਤੇ ਝੰਡੇ ਵੀਰ ਅਗਲੇ ਪਾਸੇ ਆ ਗਈ ਆਪਣੇ ਕੋਲ ਮੱਝ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਹਾਂ, ਇਹ ਵੀਰ ਜੀ ਮੰਨ ਲਓ ਥੋੜੀ ਜਿਹੀ ਇਹ ਵੀ ਲਿੱਸੀ ਕਰਕੇ ਵੀਰ ਭਰਾ ਨੇ ਆਖਣਾ ਪਤਾ ਨਹੀਂ ਪੁਰਾਣੀ ਆ।
ਹਾਂ
ਸੂਆ ਮੰਨ ਲਓ ਇਹ ਵੀ ਤੀਜਾ ਵਾ।
ਹਾਂਜੀ,
ਕੋਈ ਇਹ ਵਾ ਵੀ ਮੰਨ ਲਓ ਵੀ ਜਦੋਂ ਇਹੋ ਜਿਹਾ ਡੰਗਰ ਲੈਣ ਜਾਈਏ ਕਈ ਵਾਰੀ ਹਾਸੇ ਵੀ ਪੈ ਜਾਂਦੇ ਆ। ਮੰਨ ਲਓ ਮੈਨੂੰ ਆਂਦਾ ਬਾਪੂ ਆਂਦਾ ਇਹ ਨਾ ਤੀਜਾ ਸੂਆ ਵਾ, ਤੇ ਮੇਰੇ ਤੀਜੇ ਸੂਏ ਮੇਰੇ ਘਰ ਦੀ ਝੋਟੀ ਆ।
ਹਾਂ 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 ਹਾਂ,
ਮੈਂ ਕਿਹਾ ਚਲੋ ਬਾਪੂ ਜੀ, ਮੈਂ ਕਿਹਾ ਚਲੋ ਤੁਹਾਡੀ ਝੋਟੀ ਰਹਿੰਦੀ ਆ ਨਾ ਤੇ ਕੋਈ ਗੱਲ ਨਹੀਂ, ਮੈਂ ਕਿਹਾ ਅਸੀਂ ਆਪਾਂ ਵੀ ਝੋਟੀ ਆ ਨੇ, ਪਰ ਥੋੜੀ ਜਿਹੀ ਲਿੱਸੀ ਆ ਤੇ ਬਾਕੀ ਨਾ ਉਹਦੇ ਹਿਸਾਬ ਨਾਲ ਨਿੱਗਰ ਨੁੱਗਰ ਵੜੀ ਜੇ, ਤੋਰਾ ਤਾਰਾ ਮੈਂ ਇਹਨੂੰ ਬੜਾ ਲੱਗਾ ਵਾ।
ਅੱਛਾ, ਹਾਂ। ਅੱਛਾ, ਸੂਈ ਕਿੰਨੇ ਕੁ ਟਾਈਮ ਦੀ ਹੈ?
ਸੂਈ ਆ ਵੀਰ ਜੀ, ਆ ਕੱਟਾ ਵਾ ਅੱਜ ਸੂਈ ਨੂੰ ਇਹਨੂੰ ਹੋ ਗਏ ਸਾਰੇ 5-7 ਦਿਨ ਹੀ ਹੋਏ ਆ ਸੂਈ ਨੂੰ।
ਲਓ ਦੋਸਤੋ, ਸੂਬਿਆਂ ਦੇ ਵਿੱਚ ਬੇਸ਼ੱਕ ਹੈਗੀ ਆ, ਕਿਉਂਕਿ ਬਾਪੂ ਗੁੱਸਾ ਨਾ ਕਰ ਜੇ, ਇਸ ਕਰਕੇ ਵੀਰ ਝੰਡੇ ਨੇ ਤਾਂ ਮਨ ਰੱਖਿਆ ਹੁੰਦਾ।
ਹਾਂਜੀ ਹਾਂਜੀ ਹਾਂ
ਬਾਕੀ ਸੂਬਿਆਂ ਦੇ ਵਿੱਚ ਕੋਈ ਅੱਗੇ ਵੀਰ ਆਪਦੀ ਸਮਝ ਮੰਨ ਸਕਦਾ।
ਹਾਂਜੀ
ਨੀਲੀ ਦੀ ਮੈਂ ਆ ਦੋਸਤੋ, ਬੱਚੇ ਬੁੱਚੇ niliravi ਦੇ ਲੈਣ ਨੂੰ ਕਾਫੀ ਸੋਹਣੀਆਂ, ਕਿਉਂਕਿ ਜਿਹੜਾ ਹੁਣ ਵੀ ਕੱਟਾ ਮਗਰ ਪਾਇਆ ਬਹੁਤ ਸੋਹਣੀਆਂ ਨਿਸ਼ਾਨੀਆਂ ਦੇ ਵਿੱਚ ਆ।
ਹਾਂਜੀ ਹਾਂਜੀ।
ਅੱਖ ਬਿੱਲੀ ਮਣਕੀ ਆ ਤੇ ਬਾਕੀ ਸਿੰਗਾ ਸੁੰਗਾ ਦੀ ਬਣਤਰ ਤੁਸੀਂ ਵੇਖੋ, ਠੀਕ ਆ ਜੀ।
ਲੈ ਜਾ ਗਾਂਹ ਲੈ ਜਾ ਪੁੱਤ, ਲੈ ਜਾ। ਹਾਂਜੀ,
ਤੇ ਪਤਲੇ ਪਿੰਡੇ ਦੀ ਆ। ਤੇ ਝੰਡੇ ਵੀਰੇ ਨੂੰ ਸੂਈ ਨੂੰ ਅੱਜ ਕਿੰਨੇ ਕੁ ਦਿਨ ਦੱਸੇ ਜੇ?
ਅੱਜ ਵੀਰ ਜੀ ਇਹਨੂੰ ਇਹ ਹੋਏ ਸਾਰੇ 8 ਕੁ ਦਿਨ ਵੀਰ ਜੀ ਸੂਈ ਨੂੰ।
8 ਕੁ।
ਤੇ ਬਾਕੀ ਨਾ ਵੀਰ ਜੀ ਸਾਰਾ ਨਾ ਥੱਲਿਓ ਵੇਖੋ ਵਰਲਾਂ ਵਰਲਾਂ ਥਣਾਂ ਦੀਆਂ ਕਰਮਾਂ ਵਾਲੀ ਨੂੰ ਕਿੱਡੀਆਂ ਵਧੀਆ ਲੱਗੀਆਂ। ਵੈਸੇ ਵੀ ਤੋਰ ਤਾਰ ਵੀ ਚਲੋ ਇਹ ਆ ਵੇਖੋ ਕਿੱਡੀ ਮੰਨ ਲਓ ਤੋਰ ਵੀ ਪੂਰੀ ਵਧੀਆ ਲੈ ਜਾ। ਤੇ ਹਾਂਜੀ ਤੇ ਹਾਂਜੀ ਹਾਂਜੀ, 8 ਕੁ ਦਿਨ ਵੀਰ ਜੀ ਸੂਈ ਨੂੰ ਹੋ ਗਏ।
ਹਾਂ, 8 ਕੁ ਦਿਨ ਦੱਸਿਆ ਸੂਈ ਨੂੰ। ਹੁਣ ਦੁੱਧ ਤੇ ਆ ਗਈ, ਕਿੰਨੇ ਕੁ ਤੇ ਚੱਲਣ ਡਈ ਹੈ?
ਵੀਰ ਜੀ ਦੁੱਧ ਹੁਣ ਇਹਦੇ ਥੱਲੇ 8 ਕਿਲੋ ਦੁੱਧ ਹੈਗਾ ਵੀਰ ਜੀ।
8 ਕਿਲੋ।
ਹਾਂਜੀ, ਪਰ ਆਪਾਂ 7 ਦੱਸਾਂਗੇ ਵੀਰ ਜੀ, 7 ਤੋਂ ਨਹੀਂ ਘੱਟ ਹੋਊਗਾ ਦੁੱਧ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਆ ਵੀ ਚਲੋ ਚਵਾ ਪਸਮਾ ਕਿਤੇ ਵੀਰ ਜੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੇ। ਆ ਚਾਨਣੇ ਕਰਕੇ ਵਿਖਾ ਪੁੱਤ, ਕੱਟਾ ਵਿਖਾ ਚਾਨਣੇ ਕਰਕੇ।
ਹੂੰ ਹੂੰ ਆ ਕੱਟਾ ਦਿਖਾਈਏ।
ਤੇ ਬਾਕੀ ਆ ਵੀ ਬੱਚਾ ਬਹੁਤ ਵਧੀਆ ਇਹਨੇ niliravi ਦਾ ਕਰਮਾਂ ਵਾਲੀ ਨੇ ਪਾਇਆ ਵਾ। ਆ ਵੇਖੋ ਸਾਰਾ ਮੰਨ ਲਓ ਇਹ ਗੱਲ ਹੈਗੀ ਆ ਵੀ ਬਹੁਤ ਵਧੀਆ ਕੱਟਾ।
ਲਓ ਲਓ ਦੋਸਤੋ, ਕੱਟਾ ਵੇਖੋ, ਮਗਰਲੇ ਖੁਰ ਧੋਤੇ ਆ।
ਹਾਂਜੀ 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 ਹਾਂ ਹਾਂਜੀ ਹਾਂਜੀ, ਆ ਵੇਖੋ।
ਸੋ ਨਿਸ਼ਾਨੀਆਂ ਬਹੁਤ ਸੋਹਣੀਆਂ ਵੇਖੋ, ਚੰਗੇ ਬੁੱਲ ਦਾ ਬੱਚਾ ਲੱਗਦਾ, ਭਾਰਾ ਸਿਰ, ਸਿਰ ਮੱਥਾ ਬਹੁਤ ਸੋਹਣਾ, ਭਾਰੇ ਸਿਰ ਦੇ ਵਿੱਚ, ਮੂੰਹ ਬੂਥਾ ਬਹੁਤ ਸੋਹਣਾ, ਬੱਗੀ ਨਾਸ, ਸਾਰੀ ਬੱਗੀ ਨਾਸ ਆ, ਅੱਖਾਂ ਉੱਖਾਂ ਬਹੁਤ ਸੋਹਣੀਆਂ, ਬਿਲਕੁਲ ਜਿਵੇਂ 911 ਦੇ ਲਾਈਟਾਂ ਲੱਗੀਆਂ ਹੁੰਦੀਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਮੂੰਹ ਵੇਖੋ, ਵੇਖੋ ਮੂੰਹ ਬਹੁਤ ਸੋਹਣਾ ਸਾਰਾ ਹੀ ਮੰਨ ਲਓ ਕੱਟਾ। ਹਾਂਜੀ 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 ਹਾਂਜੀ, ਲੱਛਣ ਲੱਗੀਆਂ ਹੁੰਦੀਆਂ।
ਤੇ ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਕੱਟਾ, ਮਾਲੀ ਬਹੁਤ ਤਕੜਾ ਬਣੂਗਾ, ਕਿਉਂਕਿ ਮੱਝ ਵੀ ਜਿਹੜੀ ਦੋਸਤੋ ਸੋਹਣੀ ਆ।
ਸੋ ਦੋਵਾਂ ਅੱਖਾਂ 'ਚ ਸੰਧੂ ਸਾਹਿਬ ਜਵਾਬ ਆ ਪੂਰਾ, ਐ ਬਿੱਲੀ ਬੋਲੀ ਆ।
ਤੇ ਮੈਂ ਪਹਿਲਾਂ ਜ਼ਿਕਰ ਕਰਤਾ, ਬੱਚੇ ਬੁੱਚੇ ਲੈਣ ਦੇ ਵਿੱਚ ਬਹੁਤ ਸਹਾਈ ਆ।
ਹਾਂਜੀ, ਆ ਵੇਖੋ ਕਿਤਾ ਥੱਲੇ ਵੇਖੋ, ਮੰਨ ਲਓ ਚੱਡਾ ਵੀ ਬਹੁਤ ਸਾਫ਼, ਚਵਾਈ ਬੜੀ ਆਨੰਦ ਆਉਂਦਾ ਸੰਧੂ ਸਾਹਿਬ। ਵੇਖੋ ਕਿਸ ਤਰ੍ਹਾਂ ਚੌਂ ਗੁੱਠਾਂ 'ਚ ਮੰਨ ਲਓ ਲੱਗਾ ਵਾ ਥਣ।
ਨਾਲ।
ਤੇ ਬਾਕੀ ਆ ਵੀ ਚਵਾ ਵੀ ਬਿਲਕੁਲ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊ, ਕੋਈ ਵਾਧ ਘਾਟ ਨਾ ਹੋਊ, ਗਾੜਲੇ ਨਾਲ ਗਾੜਲਾ ਬਰਾਬਰ, ਮਗਰਲੇ ਨਾਲ ਮਗਰਲਾ ਬਰਾਬਰ ਸੰਧੂ ਸਾਹਿਬ।
ਅੱਛਾ ਝੰਡੇ ਵੀਰ, ਕੀ ਮੰਗ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਫਿਰ?
ਵੀਰ ਜੀ ਮੰਗ ਤੇ ਚਲੋ ਜਿਹੜੇ ਹਿਸਾਬ ਨਾਲ ਮੈਂ ਚਲੋ ਜਾਤ ਪਾਤ ਵਾਲੀ ਆ ਤੇ ਭਾਵੇਂ ਮੁੱਲ ਭਾਵੇਂ 65 ਵੀ ਕਰ ਲਈਏ, ਹਾਂ ਨਾ ਵੀਰ ਜੀ 56,000 ਦੀ ਮੱਝ ਦੇ ਦਾਂਗੇ।
ਹਾਂ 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 56 ਦੀ।
ਹਾਂਜੀ ਹਾਂਜੀ, ਬਈ ਬਿਲਕੁਲ ਮਾਨ ਤਾਨ ਸਾਰੇ ਛੱਡ ਕੇ ਵੀਰ ਜੀ ਆਪਾਂ ਆਨੇ ਆ ਵੀ ਦੇ ਦਈਏ ਮੰਨ ਲਓ।
ਠੀਕ ਹੈ ਜੀ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ।
ਹਾਂਜੀ, ਸਾਰੀਆਂ ਹਾਂਜੀ ਕਸਰਾਂ ਕੱਢ ਕੇ 56 ਦੀ।
ਠੀਕ ਆ ਜੀ, 56,000 ਦੀ ਦੋਸਤੋ ਜਿਹੜੀ ਇਹ ਮੱਝ ਤੁਹਾਨੂੰ ਮਿਲ ਜੂਗੀ 56,000 ਦੀ।
ਹਾਂਜੀ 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 ਹਾਂ।
ਸੋ ਪਸ਼ੂ ਹਰ ਇੱਕ ਦੇ ਵਿੱਚੋਂ ਮਾਨਤਾਨ ਹੁੰਦਾ, ਜਿੰਨੇ ਵੀ ਪਸ਼ੂ ਕੋਈ ਖਰੀਦਦੇ ਆ ਦੋਸਤੋ ਸਾਰਿਆਂ ਦੇ ਵਿੱਚੋਂ ਮਾਨਤਾਨ ਹੁੰਦਾ।
ਤੇ ਬਾਕੀ ਨਾ ਵੀਰ ਜੀ ਚਲੋ ਆਂਦੇ ਹੁੰਦੇ ਮੈਨੂੰ ਸਾਰੇ ਵੀਰ ਭਰਾ ਵੀ ਮੰਨ ਲਓ ਵੀ ਤੂੰ ਨਾ ਡੰਗਰ ਬੜੇ ਨਿੱਕੇ ਨਿੱਕੇ ਭਾਅ ਲੈਣਾ ਵਾ, ਤੇ ਵੀਰ ਜੀ ਵੱਡੇ ਭਾਅ ਵੀ ਹੁੰਦੇ ਆ, ਛੋਟੇ ਵੀ ਹੁੰਦੇ ਆ।
ਹੂੰ
ਕਈ ਹੁਣ ਇਹ ਮੰਨ ਲਓ ਆਖ ਦਿੰਦੇ ਕਿ ਮੈਨੂੰ ਆਣ ਕੇ ਵੀ ਇਹ ਤੂੰ ਕੀ ਮੰਨ ਲਓ ਬੱਧਾ। ਹੁਣ ਇਹ ਵੀ ਸਾਰੇ ਨਾ ਮੰਨ ਲਓ ਪਿਛਲੇ ਆਪਣੀ ਵੀਡੀਓ 'ਚ ਮੈਂ ਛੋਟੇ ਭਾਅ ਦੀ ਸੀ, ਹਿਸਾਬ ਲਾ ਲਓ ਵੀ ਮੁਕਤਸਰ ਦੇ ਬੰਦੇ ਵਿਚਾਰੇ ਉਹ ਆਂਦੇ ਸੀ ਪੈਸੇ ਹੀ ਇੰਨੇ ਸਾਤੋਂ ਲਾਉਣੇ ਅਸੀਂ।
ਹੂੰ ਹੂੰ
ਤੇ ਮੰਨ ਲਓ ਵੀ ਇਹ ਆ ਵੀ ਸਾਰੇ ਭਾਅ ਹੁਣ ਉਹ ਝੋਟੀ ਆਪਣੇ ਕੋਲ ਵੱਡੀ ਸੀ, ਉਹ ਵੀ ਆਪਾਂ ਤੁਹਾਨੂੰ ਪਤਾ ਵਾ ਚੰਗੇ ਵੱਡੇ ਭਾਅ 'ਚ ਹੀ ਵਿਕੀ ਆ। ਤੇ ਬਾਕੀ ਤੁਹਾਨੂੰ ਪਤਾ ਪਰਦਾ ਪਰਦਾ ਹੀ ਹੁੰਦਾ ਕਿ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ।
ਚਲੋ ਝੰਡੇ ਵੀਰ ਬਹੁਤ ਵਧੀਆ। ਤੇ ਅਗਲੇ ਪਾਸੇ ਆਪਣੇ ਕੋਲ ਆ ਵੱਛੀ ਆ ਗਈ ਲਾਸਟ ਵਿੱਚ। ਅੱਛਾ, ਵੱਛੀ ਵੀ ਮੈਨੂੰ ਲੱਗਦਾ, ਲਓ ਵੀ ਪਹਿਲਣ ਵੱਛੀ ਦੋਸਤੋ।
ਤੇ ਇਹ ਪਲੂਣ ਵੱਛੀ ਵੀਰ ਜੀ ਅਜੇ, ਹਾਂਜੀ ਪਹਿਲਣ ਆ ਵੱਛੀ। ਬਾਕੀ ਹਾਂਜੀ ਸੀਲ ਸਲੱਗ ਵਧੀਆ ਪੂਰੀ ਆ।
ਹਾਂ,
ਮੂੰਹੋਂ ਵੀਰ ਜੀ 4 ਦੰਦ ਆ ਜੀ।
ਚੌਗੀ ਆ।
ਹਾਂਜੀ ਚੌਗੀ ਆ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਹਾਂਜੀ ਬਾਕੀ ਇਹਨੇ ਜਿਹੜੇ ਮੰਨ ਲਓ ਇਹ ਆ ਵੀ ਛੇਕ ਦੇ ਦੰਦ ਇਹਨੇ ਵੀਰ ਜੀ ਅਜੇ ਭੰਨਣ ਦਈ ਆ, ਇਹ ਇੱਕ ਭੱਜਾ ਵਾ ਤੇ ਇੱਕ ਇਹਨੇ ਛੇਕ ਦਾ ਦੰਦ ਅਜੇ ਭੰਨਣਾ ਵਾ।
ਲਓ ਵੀ ਦੋਸਤੋ, ਹਾਂ ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਮੂੰਹੋਂ ਦੰਦੀ ਵੀ ਕੋਈ ਵੀਰ ਤਸੱਲੀ ਕਰ ਸਕਦਾ।
ਤੇ ਹਾਂਜੀ
ਬਹੁਤ ਨਸਲ ਬਰੀਡ ਦੇ ਵਿੱਚ ਵੈੜ ਆ, ਕੱਦ ਬਹੁਤ ਸੋਹਣਾ, ਵੱਡੇ ਕੱਦ ਦੇ ਵਿੱਚ ਆ, ਭਾਰਾ ਪੇਟ, ਸਰੀਰ ਬਹੁਤ ਸੋਹਣਾ, ਭਰਵੇਂ ਪਿੰਡੇ ਦੀ ਆ, ਵਜਨ ਲੋਡ ਪੂਰਾ।
ਹਾਂ ਹਾਂਜੀ।
ਸੋ ਆਹ ਤੁਸੀਂ ਬਾਕੀ ਵੇਖ ਕੇ ਚੈੱਕ ਕਰੋ, ਥਣ ਚੱਡਾ ਬਹੁਤ ਸੋਹਣਾ ਬਖਾਲਾ ਤਿਆਰ ਕਰਦੀ ਪਈ ਆ ਵੇਖੋ। ਤੇ ਝੰਡੇ ਵੀਰ ਕੋਈ ਸਮਾਂ ਦੱਸਿਆ ਕਿ ਕਿੰਨੇ ਕੁ ਦਿਨ ਹਜੇ ਲੈਂਦੀ ਹੈ?
ਇਹਦੇ ਵੀਰ ਜੀ ਇਹਨੇ ਦਿਨ ਅਜੇ ਘੱਟੋ ਘੱਟ ਮੰਨ ਲਓ 15 ਦਿਨ ਵੀਰ ਜੀ ਇਹਨੇ 16 ਲੈ ਜਾਣੇ ਆ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਅਸੀਂ ਤੇ ਬਹੁਤ ਵਧੀਆ ਦੀ ਚਲੋ ਕਰਮਾਂ ਵਾਲੀ ਜੇ ਕਹੇ ਨੇ ਚਲੋ ਚੰਗੇ ਵੀਰ ਫਾਰਮਰ ਨੇ, ਇਹ ਮੰਨ ਲਓ ਵੱਡੇ ਫਾਰਮਰ ਦੀ ਵੀ ਜਾਨ ਆ ਸਾਰੇ ਮੰਨ ਲਓ। ਤੇ ਕੱਦ ਕਾਠ ਵੀ ਸੋਹਣਾ, ਲੰਮੀ ਲੰਮੀ ਵੀ ਵੱਛੀ ਲੈ ਜਾ ਪੁੱਤ, ਗਾਂਹ ਲੈ ਜਾ।
ਹੂੰ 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 ਲਓ ਦੋਸਤੋ, ਵੱਛੀ ਬਹੁਤ ਪਿਆਰੀ ਆ, ਚੌਗੀ ਵੱਛੀ ਆ, ਮੂੰਹੋਂ ਦੰਦੀ ਚਾਰ ਦੰਦ ਆ।
ਤੇ ਹਾਂਜੀ ਹਾਂਜੀ ਹਾਂਜੀ।
ਸੋ ਬਾਕੀ ਤਸੱਲੀ ਕੋਈ ਵੀਰ ਇੱਥੇ ਆਣ ਕੇ ਵੀ ਕਰ ਸਕਦਾ, ਠੀਕ ਆ।
ਪੀ ਲੈਂਦੇ। ਹਾਂ ਹਾਂਜੀ
ਬਹੁਤ ਸੋਹਣੀ ਵੱਛੀ ਆ, ਬੋਦੀ ਵਾਲੀ ਵੱਛੀ ਆ, ਕੰਨ ਕੁੰਨ ਬਿਲਕੁਲ ਛੋਟਾ ਜਿਹਾ।
ਹਾਂਜੀ।
ਸੋ ਫੇਸ ਕੁਆਲਿਟੀ।
ਤੇ ਬਾਕੀ ਆ ਵੀ ਮੂੰਹ ਮਾਂ ਵੀ ਬਹੁਤ ਸੋਹਣਾ ਸੰਧੂ ਸਾਹਿਬ।
ਹਾਂ
ਤੇ ਬਾਕੀ ਆ ਵੀ ਹੁਣ ਤੁਹਾਨੂੰ ਪਤਾ ਗੱਲ ਕੀ, ਮੂੰਹ ਨਹੀਂ ਇਹਨੇ ਵਿਖਾਉਣਾ ਤੇ ਨਹੀਂ ਤੇ ਭਾਵੇਂ ਤੁਹਾਨੂੰ ਪਤਾ ਵਾ ਵੀ ਇੱਕ ਚਿੱਕੜ ਜਿਹਾ ਅੱਜ ਮੀਂਹ ਮੂੰਹ ਪੈ ਗਿਆ ਵਾ।
ਹਾਂ
ਤੇ ਬਾਕੀ ਉਹ ਗੱਲ ਜਿਹੜੀ ਆਪਾਂ ਗੱਲ ਸੰਧੂ ਸਾਹਿਬ ਦੱਸੀ ਆ ਵੀ 4 ਹੀ ਦੰਦ ਮੂੰਹ ਹੋਣਗੇ।
ਹਾਂ ਹਾਂ ਹਾਂ
ਤੇ ਹਾਂਜੀ 4 ਹੋਣਗੇ ਗਰੰਟੀ ਨਾਲ, ਭਾਵੇਂ ਕੋਈ ਜਾ ਕੇ ਵੇਖ ਲੇ, ਭਾਵੇਂ ਕੋਈ ਤੇ ਤਸੱਲੀ ਕਰ ਲੇ।
ਠੀਕ ਆ ਜੀ। ਲਓ ਵੀ,
ਹਾਂਜੀ ਕੱਦ ਕਾਠ ਵੀ ਵੇਖ ਲਓ ਵੀ ਪੂਰਾ ਵੱਛੀ ਨੂੰ ਲੱਗਾ ਵਾ।
ਸੋ ਵੈੜ ਦਾ ਦੋਸਤੋ ਕੱਦ ਕਾਠ ਵੀ ਸੋਹਣਾ, ਬਾਕੀ ਥਣ ਥੁਣ ਬਹੁਤ ਸੋਹਣਾ ਬਣਾਊਗੀ ਕਰਮਾਂ ਵਾਲੀ ਜਦੋਂ ਸੂਪੀ ਪਸਮ ਪਸਮਨ ਤੋਂ ਬਾਅਦ ਥਣ ਥੁਣ ਬਹੁਤ ਸੋਹਣੀ ਕੁਆਲਿਟੀ ਦਾ ਨਿਕਲੂਗਾ।
ਹਾਂਜੀ ਹਾਂਜੀ ਹਾਂਜੀ। ਤੇ ਅਜੇ ਬਹੁਤ ਆ ਮੰਨ ਲਓ ਪਤਾ ਗੱਲ ਕੀ, ਇੱਧਰ ਵੇਖੋ ਸੰਧੂ ਸਾਹਿਬ ਪੂਰੇ ਲੜ ਲੁੜ ਕਰਮਾਂ ਵਾਲੀ ਦੇ ਥਣ ਵੀ ਪੂਰਾ ਵਾ, ਮੰਨ ਲਓ ਹੱਥੀਂ ਚਵਾਈ 'ਚ ਵੀ ਆਊਗਾ ਤੇ ਮਸ਼ੀਨੀ ਚਵਾਈ ਵੀ ਆਊਗਾ। ਤਾਂ ਅਜੇ ਤੁਹਾਨੂੰ ਪਤਾ ਵਾ ਕਰਨਾ ਇਹਨੇ ਕਰਮਾਂ ਵਾਲੀ ਨੇ, ਮੰਨ ਲਓ ਕਿ ਸਾਰਾ ਥਣ ਥੁਣ ਵੀ ਪੁੱਟਣੇ ਅਜੇ ਸਾਰਾ ਕੁਛ ਇਹਨੇ।
ਹੂੰ ਹਾਂ
ਹਾਂਜੀ ਤੇ
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਜੀ,
ਹਾਂਜੀ
ਸੋ ਬਾਕੀ ਦੋਸਤੋ ਥਣੀ ਥੁਣੀ ਬਹੁਤ ਸੋਹਣੀ ਆ ਵੱਛੀ ਦੀ, ਤੇ ਭਰਨਾ ਭੁਰਨਾ ਲੇਵਾ ਹਜੇ ਭਰੂਗੀ ਕਾਫੀ।
ਹਾਂਜੀ ਹਾਂਜੀ ਹਾਂ, ਪੂਰਾ ਬਣੂਗੀ ਅਜੇ ਵੀਰ ਜੀ, ਇਹਨੇ ਅਜੇ ਵਿਚਾਰੀ ਨੇ ਲੈਣੇ ਆ 15 15 16 ਦਿਨ ਲੈ ਜੂਗੀ ਕਰਮਾਂ ਵਾਲੀ।
ਹਾਂ ਹਾਂ ਹਾਂ
ਆਪਾਂ ਤੇ ਚਲੋ ਆਨੇ ਸੰਧੂ ਸਾਹਿਬ 20 ਵੀ ਲੈ ਜੇ ਨਾ, ਤੇ ਫਿਰ ਇਹ ਆ ਵੀ ਕਰਮਾਂ ਵਾਲੀ ਥੱਲਿਓਂ ਥੱਬੇ।
ਹਾਂ, ਆ ਘਟ ਕੇ ਨਾ ਸੂਵੇ, ਬਾਕੀ ਜਿੰਨਾ ਵੱਧ ਕੇ ਜਿੰਨੇ ਮਰਜ਼ੀ ਦਿਨ ਪੂਰੇ ਕਰਕੇ ਸੂਵੇ ਤੇ ਓਨਾ ਹੀ ਚੰਗਾ।
ਹਾਂਜੀ ਹਾਂਜੀ ਤੇ ਹਾਂਜੀ
ਵਖਾਲਾ ਵਖੂਲਾ ਬਹੁਤ ਕਾਇਮ ਕਰੂਗੀ ਤਿਆਰ ਕਰਮ ਵਾਲੀ। ਪੂਛ ਪਾਛ ਜਿਹੜੀ ਦੋਸਤੋ ਬਿਲਕੁਲ ਸ਼ਾਰਟ ਟੇਲ ਆ, ਖੁੱਚਾਂ ਦੇ ਬਿਲਕੁਲ ਬਰਾਬਰ ਟੇਲ ਆ, ਤੇ ਕੱਦ ਕੁੱਦ ਸੋਹਣਾ, ਪ੍ਰਿੰਟ ਬਹੁਤ ਸੋਹਣਾ, ਰੰਗ ਬਾਜਾ ਕਰਮ ਵਾਲੀ ਜਿੰਨੀ ਵੀ ਆ।
ਹਾਂਜੀ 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 ਹਾਂਜੀ। ਫਿਰ ਸੀਲ ਸੂਲ ਬਹੁਤ ਆ ਸੰਧੂ ਸਾਹਿਬ, ਕਰਮਾਂ ਵਾਲੀ ਐ ਮੈਂ ਨਾ ਨਜ਼ਾਰੇ ਵਾਲੀ ਵੱਛੀ ਕੇ।
ਤੇ ਆ ਆ ਅੱਛਾ ਝੰਡੇ ਵੀਰ, ਫਿਰ ਇਹਦੇ ਕਿੰਨੇ ਦੀ ਲਾਟਰੀ ਕੱਢਣੀ ਹੈ?
ਹਾਂਜੀ ਹਾਂਜੀ। ਸੰਧੂ ਸਾਹਿਬ ਜੇ ਤੇ ਵੱਛੀ ਅੱਜ ਸੂਈ ਹੁੰਦੀ ਤੇ ਫਿਰ ਤੇ ਭਾਵੇਂ ਆਪਾਂ ਲੱਖ ਵੀ ਮੁੱਲ ਕਰਦੇ, ਵੱਧ ਵੀ ਕਰਦੇ, ਜਾਇਜ਼ ਹੀ, ਪਰ ਕਹੇ ਵੀਰ ਭਰਾ ਨੇ ਸਾਹਮਣੀ ਵੀਰ ਜੀ ਹੁਣ ਆਪਾਂ ਮੁੱਲ ਨਾ ਕਰੀਏ, ਹਾਂ ਨਾ ਹੀ ਦੇ ਦਈਏ ਵੀਰ ਜੀ, 76,000 ਦੀ ਵੱਛੀ ਵੀਰ ਜੀ ਦੇ ਦਈਏ।
ਹਾਂ ਹਾਂ, 76,000 ਸੀ।
ਹਾਂਜੀ, 76,000 ਦੀ ਵੱਛੀ ਦੇ ਦਈਏ, ਜਿਹੜੇ ਵੀਰ ਨੇ ਸਾਹਮਣੇ ਕੋਈ 2-4 ਹਜ਼ਾਰ। ਬਾਕੀ ਵੱਛੀ ਵੀਰ ਜੀ ਤੁਹਾਨੂੰ ਪਤਾ ਹੁਣ ਦਾ ਰੇਟ ਮੰਨ ਲਓ ਇਹ ਆ, ਜੇ ਆਪਾਂ ਨੂੰ ਕੋਈ 5-10 ਦਿਨ ਸਾਹਮਣੀ ਪਈ ਫਿਰ ਮੰਨ ਲਓ ਉਸ ਹਿਸਾਬ ਨਾਲ ਆਪਾਂ ਰੇਟ ਕਰਾਂਗੇ, ਕੋਈ ਗੱਲ ਨਹੀਂ ਆ।
ਠੀਕ ਹੈ ਜੀ,
ਹਾਂਜੀ, ਬਾਕੀ ਹੁਣ ਅੱਜ ਵੀ ਕਿਹੜੇ ਵੀ ਵੀਰ ਨੇ ਲੈਣੀ ਆ ਨਾ, ਤੁਹਾਨੂੰ ਪਤਾ ਵੀ ਖਰਚਾ ਉਹਨੂੰ ਵੀ ਕਰਨਾ ਪੈਣਾ ਥੋੜ੍ਹਾ ਬਹੁਤਾ, ਆਪਾਂ ਨੂੰ ਵੀ ਕਰਨਾ ਪੈਣਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਤੇ ਹਾਂਜੀ
ਲਓ ਵੀ ਦੋਸਤੋ ਵੈੜ ਚੰਗੀ ਆ, ਬਹੁਤ ਵਧੀਆ ਖਰੀ ਵੱਛੀ ਆ।
ਹਾਂਜੀ ਹੂੰ
ਸੋ ਜਿਹੜੇ ਵੀਰ ਨੇ ਘਰੇ ਚੋਣ ਵਾਸਤੇ ਲੈਣੀ ਆ ਤਾਂ ਵੀ ਤੁਸੀਂ ਖਰੀਦ ਸਕਦੇ ਜੇ। ਤੇ ਬਾਕੀ ਜਿਹੜੇ ਵੀਰ ਫਾਰਮ ਦਾ ਕੰਮ ਕਰਦੇ ਆ, ਫਾਰਮਾਂ ਦੇ ਵਿੱਚ ਵਹਿੜਾਂ ਰੱਖਦੇ ਆ, ਤੇ ਉਹ ਤਾਂ ਸਾਰੇ ਵੀਰ ਕਾਰੀਗਰ ਨੇ ਪੂਰੇ, ਤੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ।
ਹਾਂਜੀ ਹਾਂਜੀ।
ਦਿਨ ਹਜੇ ਕੱਢਦੀ ਆ, 10 ਦਿਨਾਂ ਤੋਂ ਬਾਹਰ ਵੀ ਲੈ ਕੇ ਜਾ ਸਕਦੀ ਆ ਸਮਾਂ।
ਠੰਡੀ ਠੰਡੀ ਠੁੰਡੀ। ਹਾਂਜੀ ਹਾਂਜੀ, ਠੰਡੀ ਠੁੰਡੀ ਉਸ ਤਰ੍ਹਾਂ ਸੰਧੂ ਸਾਹਿਬ ਇਹੋ ਕੱਦ ਕੁੱਦ ਵੀ ਚਲੋ ਹਿਸਾਬ ਨਾਲ ਜੇ ਆਖੀਏ ਤੇ ਮੇਰੇ ਵੇਖ ਲਓ ਕਿੱਥੇ ਆਉਂਦਾ ਹੀ ਕਰਮਾਂ ਵਾਲੀ। ਹੂੰ ਤੇ ਬਾਕੀ ਇਹ ਆ ਵੀ ਚਲੋ ਨਵੀਂ ਆ ਜੇ, ਚਾਰੂ ਚੂਰੂ ਚੰਗੀ ਆ।
ਹਾਂ ਬਿਲਕੁਲ ਜੀ ਬਿਲਕੁਲ, ਚੰਗੀ ਹੈ। ਹਾਂ
ਹੁਣ ਆਪਣੇ ਕੋਲ ਤੁਹਾਨੂੰ ਪਤਾ ਆਪਾਂ ਦੇ ਕਰਮਾਂ ਵਾਲੀ ਦੇ ਸੇਵਾ ਕਰਾਂਗੇ, ਤੇ ਜੇ ਗਾੜੀ ਵੀ ਕੋਈ ਵੀਰ ਭਰਾ ਲੈ ਜੂ, ਤੁਹਾਨੂੰ ਪਤਾ ਕੋਈ ਇਹਦੀ ਚੰਗੀ ਸੇਵਾ ਕਰੂ ਤੇ ਚੰਗਾ ਦੁੱਧ ਪਾਊਗੀ।
ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਤੇ ਹਾਂਜੀ, ਬਾਕੀ ਗਾਵਾਂ ਉਹਨਾਂ ਕੋਲ ਜਿੱਥੋਂ ਆਈ ਆ ਜਿਹੜੇ ਫਾਰਮ ਤੋਂ ਸੰਧੂ ਸਾਹਿਬ, ਉਹਨਾਂ ਤੋਂ ਚਲੋ ਚੰਗੇ ਮੰਨ ਲਓ ਦੁੱਧ ਵਾਲੀਆਂ ਗਾਵਾਂ ਵਾ, 40 40 50 50 ਲੀਟਰ ਵਾਲੀਆਂ ਵੀ ਗਾਵਾਂ ਉਹਨਾਂ ਕੋਲ ਹੈਗੀਆਂ।
ਸੋ ਦੋਸਤੋ ਚੰਗੀ, ਹਾਂ ਓਕੇ, ਹਾਂ ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਗਾੜੀ ਤੋਂ ਤੁਹਾਨੂੰ ਪਤਾ ਸੇਵਾ ਤੇ ਗੱਡੀ ਲੱਭਣੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਸੋ ਬਾਕੀ ਦੋਸਤੋ ਵੱਛੀ ਤੁਹਾਨੂੰ ਪੂਰੀ ਪ੍ਰੋਪਰ ਆਪਾਂ ਦਿਖਾ ਦਿੱਤੀ ਆ। ਸੋ ਥਣ ਇੱਕ ਵਾਰੀ ਤਸੱਲੀ ਨਾਲ ਤੁਸੀਂ ਫੇਰ ਦੇਖ ਲਓ, ਠੀਕ ਆ ਜੀ।
ਹਾਂਜੀ
ਸੋ ਜਿਵੇਂ ਜਿਵੇਂ ਦੋਸਤੋ ਲੇਵਾ ਹਵਾ ਨਾਲ ਭਰਿਆ ਨਖੇੜ ਹੋਰ ਵੇਖਣ ਦੇ ਵਿੱਚ ਨਜ਼ਰ ਆਊਗਾ, ਉਵੇਂ ਉਵੇਂ ਥਣਾਂ ਦੇ ਵਿੱਚ ਨਖੇੜ ਆਪਸੀ ਹੋਰ ਵੇਖਣ ਦੇ ਵਿੱਚ ਨਜ਼ਰ ਆਊਗਾ, ਠੀਕ ਆ।
ਹਾਂਜੀ ਹਾਂਜੀ ਹੂੰ
ਸੋ ਇਹ ਥਣ ਦੋਸਤੋ ਚਾਰੇ, ਕੋਈ ਫੋੜ ਨਹੀਂ ਕਿਸੇ ਤਰ੍ਹਾਂ ਦਾ, ਕੋਈ ਬੱਚਾ ਕੋਈ ਛਾਂਗ ਨਹੀਂ ਲੱਗੇਗੀ।
ਹਾਂਜੀ ਹਾਂਜੀ ਹਾਂਜੀ।
ਤੇ
ਬਾਕੀ ਚਾਰੇ ਵਧੀਆ ਜੀ, ਚਾਰੇ ਵਧੀਆ ਵਰਦੇ ਆ।
ਆਹ
ਹਾਂਜੀ ਹਾਂਜੀ, ਆਪਾਂ ਮੰਨ ਲਓ ਇਹ ਗੱਲ ਵਧੀਆ, ਚਾਰੇ ਵਧੀਆ ਵਰਦੇ ਥਣ। ਹਾਂਜੀ, ਆਪਾਂ ਵਰਾ ਕੇ ਵੇਖੇ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਕਹੇ ਵੀਰ ਭਰਾ ਨੇ ਲੈਣੀ ਆ, ਆਪਣੀ ਤਸੱਲੀ ਕਰ ਲੇ, ਕੋਈ ਗੱਲ ਨਹੀਂ।
ਠੀਕ ਹੈ ਜੀ,
ਹਾਂਜੀ, ਜੇ ਆਪਣੀ ਵੀ ਲੈਣੀ ਹੋਊ ਥਣ ਚੱਡੇ ਦੂਜੇ ਤੀਜੇ ਦੀ ਆਪਣੀ ਵੀ ਫੁੱਲ ਗਰੰਟੀ ਹੋਊਗੀ ਥਣਾਂ ਦੀ।
ਠੀਕ ਹੈ ਜੀ।
ਆਪਾਂ ਵਰਦੇ ਵੀ ਮੰਨ ਲਓ ਕਈ ਵਾਰੀ ਹੁੰਦਾ ਨਾ, ਮੰਨ ਲਓ ਵੀ ਪਹਿਲਣ, ਪਰ ਲੋਕਾਂ ਦੇ ਪਹਿਲਾਂ ਚੋਂ ਆਉਂਦਾ ਨਹੀਂ, ਆਪਾਂ ਦੇ ਵੀਰ ਜੀ ਤਸੱਲੀ ਕਰਦੇ ਆ।
ਹੂੰ ਹੂੰ।
ਹਾਂਜੀ ਹਾਂਜੀ।
ਲਓ ਦੋਸਤੋ ਫਾਈਨਲੀ ਇਹ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੀ ਸੀਗੀ। ਵੱਛੀ ਬਹੁਤ ਪਿਆਰੀ ਹੈ ਦੋਸਤੋ। ਬਾਕੀ ਮੱਥੇ ਮੁੱਥੇ ਦੇ ਵਿੱਚ ਬਲੇਜ ਬਹੁਤ ਸੋਹਣਾ ਬਣਿਆ, ਕਾਫੀ ਸੋਹਣਾ। ਕੰਨ ਕੁੰਨ ਵੀ ਤੁਹਾਨੂੰ ਵਿਖਾਤਾ, ਕਰੈਕਟਰ ਮਾਰਕਿੰਗ ਜਿੰਨੀ ਹੈ ਇਸ ਵੈੜ ਦੇ ਵਿੱਚ ਤੁਹਾਨੂੰ ਓਵਰਆਲ ਸਾਰੀ ਦਿਖਾ ਦਿੱਤੀ ਆ। ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਮਨ ਨੂੰ ਲੱਗੂਗੀ ਦੋਸਤੋ, ਸੌਦਾ ਤੁਸੀਂ ਕਰ ਲਿਓ।
ਹੈਗੇ ਹੂੰ ਐ ਐ
ਤੇ ਬਾਕੀ ਵੀਰ ਝੰਡੇ ਇਹ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ ਹਾਂਜੀ, ਇਹ ਵੀਰ ਜੀ, ਹਾਂਜੀ ਲੈ।
ਅੱਛਾ ਅੱਛਾ ਜੀ, ਤੇ ਇਹ ਪਸ਼ੂ ਸੀ ਦੋਸਤੋ ਅੱਜ ਵੀਰ ਝੰਡਾ ਸਿੰਘ ਦੇ ਕੋਲ, ਜਿਨ੍ਹਾਂ ਦੇ ਵਿੱਚੋਂ ਅੱਜ ਆਪਾਂ ਤੁਹਾਨੂੰ ਘੱਟੋ ਘੱਟ ਮੱਝਾਂ ਦਾ 5-6 ਤਾਂ ਵਿਖਾਉਣੀਆਂ ਸੀਗੀਆਂ।
ਹੂੰ
ਫਿਲਹਾਲ ਕੁਝ ਕੁ ਪਸ਼ੂ ਜਿਹੜੇ ਅੱਜ ਸੇਲ ਹੋ ਚੁੱਕੇ ਆ ਤੇ ਜਿਹੜੇ ਅੱਜ ਵਿਕਾਊ ਨੇ ਉਹ ਬਿਲਕੁਲ ਤੁਹਾਡੇ ਆਪਾਂ ਸਾਹਮਣੇ ਪੇਸ਼ ਕਰਤੇ ਆ।
ਹਾਂਜੀ।
ਤੇ ਝੰਡਾ ਸਿੰਘ, ਨੰਬਰ ਆਪਣੇ ਜ਼ਰੂਰ ਬੋਲ ਦਈਏ।
9872439717।
ਅੱਛਾ ਜੀ।
9872439717।
ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ।
ਹਾਂਜੀ।
ਲਓ ਦੋਸਤੋ, ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਹੈ, ਗ੍ਰੈਂਡ ਕੈਰੋਂ ਤੇ ਬਿਲਕੁਲ ਨਾਲੋਂ ਜਿਹੜੀ ਦੋਸਤੋ ਸੜਕ ਬਾਈ ਝੰਡਾ ਸਿੰਘ ਹੋਣਾਂ ਦੀਆਂ ਹਵੇਲੀਆਂ ਤੇ ਆਉਂਦੀ ਹੈ। ਘਰ ਵਿਜ਼ਿਟ ਕਰਕੇ ਤੁਸੀਂ ਨਰਕ ਪਰਖ ਤਸੱਲੀ ਕਰ ਸਕਦੇ ਜੀ ਸਾਰੇ ਪਸ਼ੂਆਂ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।